ਕੀ ਹਾਲ ਨੇ ਪੰਜਾਬੀਓ? ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਨਰਮੇ ਦੇ ਉੱਤੇ ਕਰ ਰਹੇ ਹਾਂ ਅੱਜ ਅਸੀਂ ਦੂਜੀ ਸਪਰੇਅ। ਦੇਖ ਰਹੇ ਹੋ ਜਿਹੜੀ ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਇਹ ਆਪਾਂ ਲੈ ਕੇ ਆਂਦੀ ਆ ਸਪਰੇਅ ਨਰਮੇ ਦੇ ਉੱਤੇ ਕਰਨ ਨੂੰ। ਆਪਾਂ ਆਪਦੀ ਮਰਜ਼ੀ ਦੇ ਨਾਲ ਹੀ ਲੈ ਕੇ ਆਂਦੀ ਹੈ, ਕੋਈ ਬਾਣੀਏ ਦੇ ਦਬਾਅ ਦੇ ਨਾਲ ਜਾਂ ਦੁਕਾਨ ਵਾਲੇ ਦੇ ਦਬਾਅ ਦੇ ਨਾਲ ਨਹੀਂ ਲੈ ਕੇ ਆਂਦੀ। ਜਿਹੜੇ ਵੀ ਮੇਰੇ ਕਿਸਾਨ ਭਰਾ ਖੇਤੀ ਕਰਦੇ ਆ, ਉਹਨਾਂ ਨੂੰ ਨਾ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਿਸਾਨਾਂ ਤੱਕ ਕਰਿਓ, ਕਿਉਂਕਿ ਹੁਣ ਨਰਮੇ ਦੇ ਉੱਤੇ ਕਿਸਾਨਾਂ ਦਾ ਸਪਰੇਅ ਕਰਨ ਦਾ ਪੂਰਾ ਜ਼ੋਰ ਚੱਲ ਰਿਹਾ ਹੈ ਅਤੇ ਹਰੇਕ ਭਰਾ ਨੇ ਕਿਸੇ ਨੇ ਇੱਕ ਅਤੇ ਕਿਸੇ ਨੇ ਦੋ ਸਪਰੇਹਾਂ ਜ਼ਰੂਰ ਕਰਤੀਆਂ, ਕੋਈ ਤਿੰਨ ਵੀ ਕਰ ਕਰ ਰੱਖੀਆਂ। ਪਰ ਜਿਹੜੇ ਵੀ ਸਪਰੇਅ ਤੁਸੀਂ ਕਰਦੇ ਹੋ, ਉਹਦਾ ਰਿਜ਼ਲਟ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਉਹਦੇ ਨਾਲ ਮੱਛਰ ਮੱਖੀ ਮਰੇ ਤਾਂ ਹੀ ਗਾਹਾਂ ਉਹ ਸਪਰੇਅ ਲੈ ਕੇ ਆਉਣੀ ਚਾਹੀਦੀ ਆ। ਨਹੀਂ ਐਵੇਂ ਬਾਣੀਆਂ ਦੇ ਮਗਰ ਲੱਗ ਕੇ ਕੋਈ ਵੀ ਸਪਰੇਅ ਕਿਸਾਨ ਨੂੰ ਨਹੀਂ ਕਰਨੀ ਚਾਹੀਦੀ। ਆਪਦਾ ਰਿਜ਼ਲਟ ਦੇਖ ਕੇ ਅਤੇ ਵਧੀਆ ਕੰਪਨੀ ਦੀ ਲਿਆ ਕੇ ਸਪਰੇਅ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਅਤੇ ਜੇ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜਾ ਤੁਹਾਨੂੰ ਅਸੀਂ ਆਹ ਨਰਮਾ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਨਾ, ਇਸ ਦੇ ਉੱਤੇ ਪਹਿਲਾਂ ਆਹੀ ਕੰਪਨੀ ਦੀ ਇੱਕ ਸਪਰੇਅ ਕੀਤੀ ਹੋਈ ਆ ਅਤੇ ਇਹ ਸਪਰੇਅ ਹੁਣ ਅਸੀਂ ਦੂਜੀ ਕਰ ਰਹੇ ਹਾਂ। ਹੁਣ ਨਰਮੇ ਦੇ ਉੱਤੇ ਫਲ ਦਾ ਪੂਰਾ ਜ਼ੋਰ ਹੈ ਅਤੇ ਹਰੇਕ ਕਿਸਾਨ ਭਰਾ ਨੂੰ ਧਿਆਨ ਰੱਖਣਾ ਚਾਹੀਦਾ ਕਿ ਵਧੀਆ ਬਾਣੀਏ ਦੀ ਸਲਾਹ ਨਾ ਲਿਆ ਕਰੋ। ਤੁਸੀਂ ਆਪਦੇ ਦੇਖ ਕੇ, ਸੋਚ ਕੇ, ਸੰਭਲ ਕੇ ਦਵਾਈ ਵਧੀਆ ਕੰਪਨੀ ਦੀ, ਬਾਣੀਏ ਦੇ ਮਗਰ ਲੱਗ ਕੇ ਪੈਸੇ ਲਾਉਣੇ ਹੁੰਦੇ ਆ। ਵਧੀਆ ਕੁਆਲਿਟੀ ਦੀ ਸਪਰੇਅ ਤੁਸੀਂ ਆਪਦੇ ਦੇਖ ਕੇ ਜ਼ਰੂਰ ਲਿਆਇਆ ਕਰੋ। ਅਤੇ ਕਿਸਾਨ ਭਰਾ, ਅੱਜ ਕੱਲ੍ਹ ਰੇਹਾਂ ਅਤੇ ਸਪਰੇਆਂ ਦੇ ਵਿੱਚ ਕਿਸਾਨਾਂ ਨਾਲ ਬਹੁਤ ਠੱਗੀਆਂ ਹੋਈ ਜਾਂਦੀਆਂ, ਕਿਉਂਕਿ ਇਹ ਕੰਪਨੀਆਂ ਵਾਲਿਆਂ ਦੇ ਆਪਾਂ ਦੇਖਦੇ ਹਾਂ, ਕਿੰਨੀਆਂ ਵੀਡੀਓ ਦੇਖੀਆਂ ਹੁੰਦੀਆਂ ਪਹਿਲਾਂ, ਕਿੰਨੀਆਂ ਨਕਲੀ ਸਪਰੇਆਂ ਵਾਲੀਆਂ ਕੰਪਨੀਆਂ ਫੜੀਆਂ ਜਾਂਦੀਆਂ, ਉਹਨਾਂ ਦਾ ਕੁਛ ਨਹੀਂ ਬਣਦਾ। ਪਰ ਕਿਸਾਨਾਂ ਨਾਲ ਠੱਗੀ ਕਰਕੇ ਕੋਈ ਵੀ ਕੁਛ ਨਹੀਂ ਪਾ ਸਕਦਾ, ਕਿਉਂਕਿ ਕਿਸਾਨ ਇੱਕ ਰੱਬ ਦਾ ਰੂਪ ਹੁੰਦਾ, ਉਹ ਛੇ ਮਹੀਨੇ ਆਪਦੀ ਫਸਲ ਪਾਲਦਾ, ਜੇ ਉਹਨੂੰ ਨਕਲੀ ਸਪਰੇਹਾਂ। ਤਾਂ ਕਰਕੇ ਕਿਸਾਨ ਭਰਾਵੋ, ਨਕਲੀ ਸਪਰੇਹਾਂ ਤੋਂ ਬਚੋ, ਆਪਦੀ ਵਧੀਆ ਕੰਪਨੀ ਦੀ ਸ਼ਰਟ ਦੇਖ ਕੇ ਅਤੇ ਵਧੀਆ ਸਪਰੇਹਾਂ ਕਰੋ ਆਪਣੀ ਫਸਲ 'ਤੇ, ਮਾਲਕ ਜ਼ਰੂਰ ਤੁਹਾਡਾ ਸਾਥ ਦਊ।